ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਗੱਬਣਾ ਨੇ, ਤਾਜ਼ੀਆਂ ਸੂਣ ਵਾਲੀਆਂ ਨੇ ਤੇ ਇੱਕ ਬਾਈ ਸੂਈ ਵੀ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਜੀ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ ਡਾਕਟਰ ਸਾਹਿਬ, ਕਿਰਪਾ ਮਾਲਕ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਬੱਬੂ ਆ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨੇੜੇ ਆਪਣੇ ਭਦੌੜ ਰਹਿ ਗਏ, ਇਧਰੋਂ ਭਗਤ, ਇਧਰੋਂ ਭਾਈ ਰੂਪਾ।
ਹੂੰ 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 ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ ਦਿਓ।
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿੱਧਰੋਂ ਲੱਗਣਾ? ਇਧਰੋਂ ਲੱਗ ਜੀਏ ਬਾਈ।
ਇਧਰੋਂ ਆ ਜਾਓ ਵੀਰੇ।
ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ, ਕਿਹੜਾ ਸੂਆ ਸੂਈ ਵੀ ਹੈ?
ਹਾਂਜੀ ਵੀਰੇ, ਇਹ ਪਹਿਲਾ ਸੂਆ ਸੂਆ, ਮੂੰਹੋਂ ਚਾਰ ਦੰਦ ਆ ਵੀਰੇ,
ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਚਾਰ ਦੰਦ ਵੀਰੇ।
ਠੀਕ ਆ ਬਾਈ, ਕਦੋਂ ਸੂਈ ਹੈ ਇਹ?
ਇਹਨੂੰ ਤੀਸਰਾ ਦਿਨ ਆਪਣੇ ਕੋਲ ਤਾਂ ਅੱਜ ਹੀ ਆਈ ਹੈ ਵੀਰੇ, ਉਹਨਾਂ ਨੇ ਦਸਾਂ ਦਿਨਾਂ ਦਾ ਤੀਸਰਾ ਦਿਨ ਹੈ।
ਠੀਕ ਆ ਠੀਕ ਆ। ਬੱਚਾ ਕੀ ਇਹਦੇ ਮਗਰ?
ਠੰਡੀ ਸੀਲ ਬਹੁਤ, ਬੱਚਾ ਵੀਰੇ।
ਬੱਚਾ ਖੜਾ। ਠੀਕ ਆ ਬਾਈ, ਤੇ ਥਣ ਲੇਵਾ ਚੰਗਾ ਹਨਾ?
ਥਾਂ ਲੇਵਾ ਦਾ ਅੰਤ ਹੀ ਕੋਈ ਡਾਕਟਰ।
ਹੂੰ ਆਰਡਰ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ।
ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਹੱਥ ਉੱਤੇ ਫੇਰੀ ਜਾਓ, ਕੁਛ ਨਹੀਂ ਕਹਿਣਾ।
ਹੂੰ ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਚੱਲ ਪੁੱਤ ਪਿੱਛੋਂ
ਜਾਤ ਬਰੀਡ ਚੰਗੀ ਆ, ਕੱਦ ਵਿੱਡ ਚੰਗਾ। ਕਿੰਨੇ ਕ ਬੌਲੇ ਤੇ ਬਾਈ ਹੁਣ?
ਬਾਈ ਹੁਣ ਹੋਊਗਾ ਯਾਰ ਤੇਰਾਂ ਬਾਰਾਂ ਤੇਰਾਂ ਬਾਰਾਂ ਤੇਰਾਂ, ਐਵੇਂ ਆਪਾਂ ਕਹਿ ਦਈਏ ਪੰਦਰਾਂ ਹਨਾ, ਆਪਣੇ ਕੋਲੇ ਅੱਜ ਹੀ ਆਈ ਆ।
ਹੂੰ ਠੀਕ ਆ। ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ ਤੇ ਗਰਮੀਆਂ ਦਾ ਬਾਈ ਤੋਹਫਾ ਹੀ ਆ। ਗਰਮੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ ਤੇ ਫੈਂਡ ਫੂੰਡ ਆ ਜਿਹੜੀ ਪੂਰੀ ਚੰਗੀ ਆਊਗੀ। ਤੋਰੇ ਤਾਰੇ ਦੀ ਚਵਾਈ ਚੁਈ ਕਿਵੇਂ ਆ? ਚਵਾਈ ਚੰਗੀ ਆ?
ਚਵਾਈ ਦਾ ਤਾਂ ਕੋਈ ਅੰਤ ਹੀ ਨਹੀਂ ਡਾਕਟਰ,
ਚਵਾਈ ਦਾ ਤਾਂ ਬਾਈ ਕਹਿੰਦਾ ਕੋਈ ਅੰਤ ਹੀ ਨਹੀਂ, ਚਵਾਈ ਚੁਈ ਪੂਰੀ ਚੰਗੀ ਆ।
ਠੰਡੀ ਸੀਲ ਬਹੁਤ ਆ।
ਬਾਕੀ ਤੋਰਾ ਤਾਰਾ ਚੈੱਕ ਕਰੋ, ਠੰਡੀ ਸੀਲ ਆ ਬਾਈ ਕਹਿੰਦਾ।
ਇਹ ਥੋੜਾ ਬੱਚੇ ਕਰਦੀ ਜ਼ਿਆਦਾ।
ਹੂੰ ਕੋਈ ਚੱਕਰ ਨਹੀਂ ਬਾਈ, ਥੋੜਾ ਬੱਚੇ ਦਾ ਜ਼ਰੂਰ ਕਰਦੀ ਹੈਗੀ।
ਹੂੰ ਬੱਚੇ ਦਾ ਕਰਦੀ ਡਾਕਟਰ।
ਮੁੱਲ ਬਾਈ ਇਹਦਾ
ਮੁੱਲ ਡਾਕਟਰ ਸਾਰੀਆਂ ਦੇ ਆਪਾਂ ਜਾਇਜ਼ ਹੀ ਕਰਨੇ ਆ ਯਾਰ।
ਕਿੰਨਾ ਬਾਈ ਇਹਦਾ ਮੁੱਲ?
ਬਸ ਗਰਮੀਆਂ ਦਾ ਇਹ ਤੋਹਫਾ ਹੀ ਆ, ਬਸ ਗਰਮੀਆਂ ਵਾਲਾ ਲਿਆਂਦਾ ਕਰਕੇ ਜਗਾੜਮੈਂਟ ਯਾਰ ਕੀ ਯਾਰ, ਅੱਗੇ ਡੱਬੀਆਂ ਹੁੰਦੀਆਂ ਯਾਰ ਕਿ ਕਾਲੀਆਂ ਸਾਰੀਆਂ।
ਹੂੰ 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 ਮਾਨਤਾਨ
ਠੀਕ ਆ, ਇਹਦਾ ਮੁੱਲ ਅਠਤਾਲੀ ਹਜ਼ਾਰ ਡਾਕਟਰ ਸਾਹਿਬ, ਬਸ ਦੇਣ ਲੈਣ ਵਾਲੀ ਗੱਲ ਹੀ ਆ, ਕੋਈ ਪਚਵੰਜਾ ਨਹੀਂ, ਕੋਈ ਸੱਠ ਨਹੀਂ।
ਠੀਕ ਆ, ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ। ਦੋ ਨੰਬਰ ਬਾਈ, ਕਿਹੜਾ ਸੂਸ ਹੁੰਦੀ ਹੈ?
ਇਹ ਦੂਸਰਾ ਸੂਆ ਵੀਰੇ, ਇਹ ਲੈ ਜੂ ਵੀਰੇ ਪੰਜ ਸੌ ਸੱਤ ਦਿਨ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ?
ਠੰਡੀ ਸੀਲ ਬਹੁਤ ਆ, ਝੋਲ ਝੂਲ ਬਹੁਤ ਚੰਗੀ ਆ।
ਝੋਲੀ ਬਹੁਤ ਚੰਗੀ ਆ ਨਾ, ਥਾਣ ਬਹੁਤ ਚੰਗਾ।
ਹਾਂ, ਦੁੱਧ ਦਿੱਤੇ ਨੇ ਵੀਰੇ ਸੋਲਾਂ ਸਤਾਰਾਂ ਕਿਲੋ ਪਹਿਲੇ ਸੂਏ।
ਠੀਕ ਆ, ਖੋਲ ਦੇ ਬਾਈ।
ਹਾਂ, ਕੱਦ ਕੁੱਦ ਬਹੁਤ ਆ, ਕੋਈ ਗੱਲ ਨਹੀਂ, ਕੱਦ ਕੁੱਦ।
ਹੂੰ ਕੱਦ ਵੱਡ ਵੀ ਲੈ ਚੰਗਾ ਬਾਈ, ਖੋਲ ਲਾ, ਤੋੜ ਕੇ ਦਿਖਾ ਦੇ। ਯਾਦ ਬਰੀਡ ਇਹ ਵੀ ਸੇਮ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਆ ਜਿਹੜੀ ਪੂਰੀ ਚੰਗੀ ਆ, ਫੇਸ ਬਿਊਟੀ ਕਮਾਲ ਦੀ ਆ, ਪ੍ਰਿੰਟ ਪ੍ਰਿੰਟ ਚੰਗਾ। ਦਿਨ ਹਜੇ ਕਰਮ ਵਾਲੀ ਲੈਂਦੀ ਆ, ਕੱਚੀ ਕੱਚੀ ਆ, ਬਣੂਗੀ ਬਹੁਤ ਹਨਾ ਬਾਈ।
ਹਾਂ ਡਾਕਟਰ ਸਾਹਿਬ, ਬਣੂ ਬਹੁਤ।
ਜਿਹੜੇ ਹਿਸਾਬ ਨਾਲ ਢਿੱਲਾਂ ਨੇ ਨਾ, ਉਸ ਹਿਸਾਬ ਨਾਲ ਬਣੂਗੀ ਬਹੁਤ।
ਝੋਲ ਝੂਲ ਦਾ ਤੈਨੂੰ ਥਣ ਨਜਾਇਜ਼ ਬੜਾ ਚੰਗਾ ਲੱਗਿਆ, ਭਾਵੇਂ ਬੱਚੇ ਚੋਈ ਜਾਣ, ਕੋਈ ਬੁੜੀਆਂ ਕੋਈ ਗੱਲ ਨੂੰ ਕੋਈ ਮਤਲਬ ਨਹੀਂ ਕਿ ਮੇਰੇ ਥੱਲੇ ਕੌਣ ਬੈਠਾ ਕੌਣ ਨਾ,
ਹੂੰ ਠੀਕ ਆ। ਲੈ ਬਾਈ, ਜਿਵੇਂ ਮਰਜੀ ਬਾਈ ਕਹਿੰਦਾ ਬਹਿ ਜਾ, ਕੋਈ ਚੱਕਰ ਹੀ ਨਹੀਂ। ਠੰਡੀ ਲੈ ਰੱਸਾ ਸਿੱਟਤਾ ਧੌਣ ਤੇ, ਤੇ ਬੀਹੀ ਦੇ ਵਿਚਾਲੇ ਗਲੀ 'ਚ ਅਸੀਂ ਖੜੇ ਆ ਬਾਈ, ਲੈ ਮੌਜ ਨਾਲ ਖੜੀ ਆ, ਜਿਵੇਂ ਮਰਜੀ ਬਾਈ ਕਹਿੰਦਾ ਪਲੋਸਾ ਪਲਾਸੀ ਜਿੱਧਰੋਂ ਮਰਜੀ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਹੀਂ। ਜੇ ਮਰਜੀ ਮੈਂ ਜਿੱਧਰੋਂ ਮਰਜੀ ਡਾਕਟਰ ਨੂੰ ਕੋਈ ਟੈਨਸ਼ਨ ਹੀ ਨਹੀਂ ਯਾਰ ਬੈਠ ਨੂੰ।
ਹੂੰ ਨਾੜਾਂ ਨੂੜਾਂ ਚੰਗੀਆਂ ਨੇ ਹਨਾ। ਹੂੰ ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਡਾਕਟਰ ਸਾਹਿਬ, ਇਹਦਾ ਜੀ ਅੜਤਾਲੀ ਹਜ਼ਾਰ ਬਸ ਅੱਜ ਮਾਨਤਾ ਨਹੀਂ ਕਰਨ ਵਾਲੇ ਸੌਦੇ ਆਪਣੇ ਕੋਲ।
ਅੜਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜਾ। ਠੀਕ ਆ, ਮੁੱਲ ਅੜਤਾਲੀ ਹਜ਼ਾਰ ਪੰਜਾਹ ਤੋਂ ਅੰਦਰ ਹੀ ਆ, ਬਾਕੀ ਵਿੱਚੋਂ ਛੋੜ ਛੱਪਾ ਹੋ ਜਾਊਗਾ।
ਪੰਜਾਹ ਤੋਂ ਅੰਦਰ ਆ ਭਰਾ
ਹੂੰ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ ਤੇ ਮੁੱਲ ਜਾਇਜ਼ ਹੀ ਰਹਿ ਜਾਣਾ ਫਿਰ। ਹੂੰ ਥਣ ਹਵਾਨਾ ਚੰਗਾ, ਕੱਚੀ।
ਹਮ ਤਾਂ ਜੇ ਮਰਜੀ ਬੈਠੇ ਰਹੋ, ਕੋਈ ਸਾਰੀਆਂ ਬਾਲਟ ਲਗਾ ਕੇ ਸੁਣਾ।
ਹੂੰ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂ। ਅੱਗੇ ਭਰਾ ਤਿੰਨ ਨੰਬਰ।
ਇਹ ਦੂਸਰਾ ਸੂਆ ਡਾਕਟਰ ਸਾਹਿਬ, ਇਹ ਲੈ ਜੂ ਜੀ ਅੱਠ ਤੋਂ ਦਸ ਦਿਨ।
ਕਿੰਨੇ ਦਿਨ ਲੈਂਦੀ ਹੈ? ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਤਾਂ ਅਠਾਰਾਂ ਵੀਹ ਕਿਲੋ ਦਾ ਜੀ ਪਹਿਲੇ ਸੂਏ ਦਾ, ਜਾਨ ਜੂਨ ਤੇ ਕੱਦ ਦਾ ਕੋਈ ਅੰਤ ਨਹੀਂ।
ਠੀਕ ਹੈ। ਹੂੰ ਹੁਣ ਲੈ ਬਾਈ ਪੂਰੀ ਠੰਡੀ ਸੀਲ ਆ।
ਠੰਡੀ ਸੀ ਜਿਵੇਂ ਕਹਿ ਦੋ ਜਿੰਨੀ ਕਹਿ ਦੋ, ਜਿੱਥੇ ਮਰਜੀ ਫਿਰੀ ਚਲੋ। ਇੱਧਰ ਮਗਰ ਵੀ ਦਿਖਾ ਦੋ ਲੋ, ਝੋਲ ਝੂਲ ਤਾਂ ਕੋਈ ਅੰਤ ਹੀ ਨਹੀਂ।
ਲੈ ਮਗਰੋਂ ਦਿਖਾ ਨੇ ਲੈ। ਹੂੰ ਠੀਕ ਆ, ਸਹੀ ਗੱਲ ਆ।
ਝੋਲ ਝੂਲ ਤਾਂ ਨਾ ਕੋਈ ਅੰਤ ਹੀ ਨਹੀਂ, ਠੰਡੀ ਸੀਲ ਤਾਂ ਇੰਨੀ ਧੱਕੇ ਮਾਰੀ ਚਲੋ ਹੁੰਦੀ ਨਹੀਂ ਪਰੇ ਵੀਰੇ।
ਤੇ ਹਾਂ ਖੋਲ ਦੋ ਤੋਰ ਕੇ। ਹਾਂ ਮਾੜੀਆਂ ਮਾੜੀਆਂ ਫੋਟਾਂ ਹੀ ਆ ਨਾ ਵਿਚਾਲੇ ਕਿ ਚੱਲਦੀ ਚੁਲਦੀ ਕੋਈ ਨਹੀਂ।
ਫੋਟਾਂ ਹੀ ਆ ਵੀਰੇ। ਹਾਂ, ਉਹ ਚੱਲਦੀ ਝੂਲਦੀ ਨਹੀਂ, ਮੇਰਾ ਵੀਰ ਕੋਈ ਵੀ ਕਹੇ ਵੀ ਚੱਲਦੀ ਕੋਈ ਨਹੀਂ।
ਠੀਕ ਆ। ਹੂੰ ਠੀਕ ਆ।